ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਆਪਾਂ ਇਹ ਕਹਿੰਦੇ ਆ, ਜਿਹੜੀ ਆਪਾਂ ਮਾਂ ਦਾ ਦੁੱਧ ਪੀਂਦੇ ਆ, ਜਦੋਂ ਆਪਾਂ ਉਹਨੂੰ ਹੀ ਕੱਟਣਾ ਸ਼ੁਰੂ ਕਰ ਦਿੰਦੇ ਆ ਨਾ, ਆਪਾਂ ਉਹਨੂੰ ਕਿਸੇ ਕੌਮ ਦਾ ਨਹੀਂ ਕਹਿ ਸਕਦੇ, ਉਹ ਇੱਕ ਗੱਦਾਰ ਆ ਮਾਂ ਦਾ। ਇਹ ਸੋਚਦੇ ਨਹੀਂ ਅਸੀਂ ਮਾਂ ਦਾ ਹਿਰਦਾ ਕੱਟਦੇ ਪਏ ਨੇ, ਜਿਹੜੇ ਆ ਥੋੜੇ ਜਿਹੇ ਚੰਦ ਪੈਸਿਆਂ ਲਈ, ਇਹ ਚੰਦ ਪੈਸਿਆਂ ਲਈ ਇਹ ਲੋਕ ਕਰਦੇ ਨੇ ਇਹ ਚੀਜ਼। ਇਹਨਾਂ ਦਾ ਕੋਈ ਰੂਪ ਨਹੀਂ ਹੈਗਾ। ਮੈਂ ਤਾਂ ਇਹਨਾਂ ਪ੍ਰਸ਼ਾਸਨ ਤੋਂ ਵੀ ਇੱਕ ਮੰਗ ਕਰਦਾ ਸੀ, ਤਾਂ ਇੰਨੀ ਇੰਨੀ ਦੇਰ ਹੋ ਗਈ, ਕਦੀ ਉੱਥੋਂ ਗਾਵਾਂ ਚੱਕ, ਕਦੀ ਇੱਥੋਂ, ਇਹੋ ਜਿਹੇ ਲੋਕਾਂ ਨੂੰ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ।
ਕਿੱਡੇ ਕਿੱਡੇ ਛੁਰਿਆਂ ਦੇ ਨਾਲ ਕੱਟਿਆ ਗਿਆ ਇਹਨਾਂ ਨੂੰ, ਅੰਗ ਜਿਹੜੇ ਆ, ਲੱਤਾਂ ਬਾਹਾਂ ਅਲੱਗ-ਅਲੱਗ ਕੀਤੀਆਂ ਗਈਆਂ, ਗਰਦਨ ਕੱਟ ਕੇ ਅਲੱਗ ਕੀਤੀ ਗਈ। ਇਹ ਕਿਸੇ ਪਾਸੇ ਮਾਹੌਲ ਖਰਾਬ ਕਰਨ ਦੀ ਸਥਿਤੀ ਬਣਾਈ ਜਾਂਦੀ ਹੈ। ਰੱਬ ਦੇ ਕੁਦਰਤ ਦੇ ਨਾਲ ਲੋਕ ਜਦੋਂ ਖੇਡਦੇ ਨੇ ਤੇ ਇੱਕ ਬਹੁਤ ਵੱਡਾ ਹਾਦਸਾ ਹੁੰਦਾ ਹੈ। ਮੈਨੂੰ ਲੱਗਦਾ ਹੈ ਕਿ ਉਸ ਹਾਦਸੇ ਨੂੰ ਆਵਾਜ਼ਾਂ ਮਾਰੀਆਂ ਜਾਣ।
ये टारगेट करते हैं, अभी जो इनका टारगेट भी नशेड़ी को टारगेट करते हैं। 1000-1500 रुपए दे के कोई लवारिस गाय चल रही है रास्ते में, उसको पकड़ के तो इस सुनसान जगह पे बांध लेंगे। उसके बाद में रात को इनकी टीम आती है, ठीक है, रात को इसको काटते हैं, पैक करते हैं और आगे पार्सल कर देते हैं। ये जो काटे हैं, मैं आपको बता दूं, ये लोकल खाने के लिए काटे हैं। लोकल आप समझ गए, जैसे जहाँ पे आपका काली कोई ढाबा हो गया, जहाँ भी इनका सिस्टम है, ये लोग खाता है, ठीक है।
कोई ढाबा हो गया,
तो ये लोकल के लिए है, कोई बाहर के लिए नहीं है। और ऐसे ऐसे घटना वो दिन पर दिन ज्यादा हो रही है, इस पे पुलिस को जो है काम करना चाहिए।
गाय ये जो कटी हुई है, बहुत बुरी हालात से काटी गई। पेट में इसके बच्चा नजर आ रहा है। आप देख सकते हैं कि इस तरह की घटना बहुत दर्दनाक है।
ਸੋ ਇਹ ਉਹ ਝੁੱਗੀ ਹੈ ਜਿੱਥੇ ਕੱਲ ਰਾਤ ਗਊ ਮਾਤਾ ਨੂੰ ਜਿਹੜਾ ਬੰਨਿਆ ਗਿਆ ਸੀਗਾ। ਇਹ ਕਿੱਲਾ ਆ ਔਰ ਰਾਤ ਨੂੰ ਤਕਰੀਬਨ 12 ਵਜੇ ਦੇ ਆਸ-ਪਾਸ ਗਊ ਵੰਸ਼ ਨੂੰ ਵੱਢਣ ਦਾ ਕਾਰਨਾਮਾ ਜਿਹੜਾ ਹੈ ਉਸ ਨੂੰ ਅੰਜਾਮ ਦਿੱਤਾ ਜਾਂਦਾ ਹੈ ਔਰ ਕੁਝ ਲੋਕ ਜਿਹੜੇ ਨੇ ਸਮਾਜ ਹਿਤੈਸ਼ੀ ਜਾਂ ਫਿਰ ਕਹਿ ਲਈਏ ਕਿ ਸ਼ਾਂਤੀ ਚਾਹਣ ਵਾਲੇ ਲੋਕਾਂ ਵੱਲੋਂ ਉਹਨਾਂ ਲੋਕਾਂ ਨੂੰ ਰੋਕਿਆ ਗਿਆ ਔਰ ਉਹਨਾਂ ਦੀ ਧਰਪਕੜ ਕੀਤੀ ਗਈ। ਸਤਿ ਸ਼੍ਰੀ ਅਕਾਲ ਜੀ, ਪ੍ਰਾਈਮ ਸਵੇਰਾ ਨਾਲ ਜੁੜ ਚੁੱਕੇ ਹੋ ਤੇ ਮੈਂ ਹਾਂ ਅਨੂਪ ਬੈਂਸ। ਇਸ ਵਕਤ ਲੁਧਿਆਣਾ ਦੇ ਟਿੱਬਾ ਰੋਡ ਤੇ ਮੌਜੂਦ ਹਾਂ, ਜਿੱਥੇ ਕਿ ਇੱਕ ਬੜੀ ਪ੍ਰਚਲਿਤ ਜਗ੍ਹਾ ਜਿਹੜਾ ਡੰਪ ਹੈ ਉਹ ਮਸ਼ਹੂਰ ਹੈ, ਉਹਦੇ ਨਜ਼ਦੀਕ ਖੜੇ ਆ ਔਰ ਇੱਕ ਬੜੀ ਦਿਲ ਦਹਿਲਾ ਦੇਣ ਵਾਲੀ ਘਟਨਾ ਜਿਹੜੀ ਇੱਥੇ ਵਾਪਰੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇੱਥੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਾਂ ਫਿਰ ਕਹਿ ਲਈਏ ਕਿ ਅਸਮਾਜਿਕ ਜਿਹੜੇ ਤੱਤਵ ਨੇ, ਉਹਨਾਂ ਵੱਲੋਂ ਇੱਕ ਗਊ ਵੰਸ਼ ਨੂੰ ਜਿਹੜਾ ਆ ਉਹ ਵੱਢ ਕੇ ਖਾਣ ਦੇ ਵਾਸਤੇ ਜਿਹੜਾ ਤਿਆਰ ਕੀਤਾ ਜਾ ਰਿਹਾ ਸੀ, ਉਹਦਾ ਮਾਸ ਤਿਆਰ ਕੀਤਾ ਜਾ ਰਿਹਾ ਸੀ। ਤਸਵੀਰਾਂ ਥੋੜੀਆਂ ਸੈਂਸਿਟਿਵ ਨੇ, ਸੋ ਸਾਨੂੰ ਬਲਰ ਕਰਨੀਆਂ ਪੈਣਗੀਆਂ। ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਜਿਹੜਾ ਕਵਰ ਕੀਤਾ ਹੋਇਆ ਹੈ, ਇਹਦੇ ਵਿੱਚ ਗਊ ਵੰਸ਼ ਨੂੰ ਜਿਹੜਾ ਵੱਢ ਕੇ ਰੱਖਿਆ ਗਿਆ, ਉਹਦੀ ਚਮੜੀ ਤੱਕ ਉਧੇੜ ਦੀ ਗਈ ਹੈ। ਔਰ ਜਿਸ ਤਰ੍ਹਾਂ ਤਸਵੀਰਾਂ ਮੈਂ ਤੁਹਾਨੂੰ ਪਹਿਲਾਂ ਸਕਰੀਨ ਤੇ ਦਿਖਾਈਆਂ ਕਿ ਪੈਰ ਕੱਟ ਕੇ ਅਲੱਗ ਰੱਖੇ ਗਏ ਨੇ, ਹੋਰ ਉਹਦੇ ਮਾਸ ਦੇ ਟੁਕੜੇ ਜਿਹੜੇ ਆ ਇਸ ਬੋਰੀ ਦੇ ਵਿੱਚ ਪਾ ਕੇ ਰੱਖੇ ਗਏ ਨੇ। ਸ਼ਾਇਦ ਕਿਸੇ ਢਾਬੇ ਤੇ ਲਿਜਾਣ ਦੀ ਤਿਆਰੀ ਜਿਹੜੀ ਹੈ ਉਹ ਕੀਤੀ ਜਾ ਰਹੀ ਸੀਗੀ ਔਰ ਸਹੀ ਸਮੇਂ ਤੇ ਕੁਝ ਜਿਹੜੇ ਲੋਕ ਨੇ ਉਹਨਾਂ ਵੱਲੋਂ ਉਹਨਾਂ ਦੀ ਧਰਪਕੜ ਕੀਤੀ ਗਈ। ਮੌਕੇ ਤੇ ਪੁਲਿਸ ਬੁਲਾਈ ਗਈ ਕੱਲ੍ਹ ਰਾਤ ਔਰ ਉਹਨਾਂ ਨੂੰ ਜਿਹੜਾ ਪੁਲਿਸ ਸਟੇਸ਼ਨ ਲੈ ਲਿਜਾਇਆ ਗਿਆ। ਔਰ ਸਾਡੇ ਨਾਲ ਇਸ ਵਕਤ ਕੁਝ ਆਗੂ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਕੀ ਪੂਰਾ ਮਾਮਲਾ ਹੈ? ਤੁਸੀਂ ਵੀ ਇੱਥੇ ਪਹੁੰਚੇ ਹੋ।
ਪਹਿਲਾਂ ਜੀ ਤੁਹਾਨੂੰ ਸਾਰਿਆਂ ਨੂੰ ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ, ਜੈ ਭੀਮ, ਜੈ ਭਾਰਤ। ਮੈਂ ਪਹਿਲਾਂ ਤਾਂ ਦਿਲ ਦੀ ਗਹਿਰਾਈਆਂ ਤੋਂ ਜਿਹੜੇ ਮੇਰੇ muslim bhaichara ਇਸ ਸਾਈਡ ਤੇ ਰਹਿੰਦਾ ਹੈ, ਮੈਂ ਉਹਨਾਂ ਦਾ ਧੰਨਵਾਦ ਕਰਾਂਗਾ ਕਿਉਂਕਿ ਜਦੋਂ ਜਦੋਂ ਸਾਡੀ ਮਾਂ ਨੂੰ ਇਸ ਤਰੀਕੇ ਨਾਲ ਕੱਟਿਆ ਜਾਂਦਾ ਹੈ, ਜਦੋਂ ਜਦੋਂ ਵੀ ਸਾਡੀ ਮਾਂ ਨੂੰ ਭਰ ਭਰ ਟਰੱਕਾਂ 'ਚ ਇੱਥੇ ਸਿੱਟਿਆ ਜਾਂਦਾ ਹੈ, ਤੇ ਸਾਡੇ ਨਾਲ ਜਿਹੜਾ ਇੱਥੇ ਭਾਈਚਾਰਾ, muslim bhaichara ਹੈ, ਕੋਲ ਕਰਦੇ ਨੇ, ਮੌਕੇ ਤੇ ਬੁਲਾਉਂਦੇ ਨੇ ਤੇ ਉਹਨਾਂ ਤੇ ਕਾਰਵਾਈ ਕਰਵਾਈ ਦੀ ਹੈ।
ਜੀ,
ਜਿਹੜੇ ਇਨਸਾਨਾਂ ਵੱਲੋਂ ਤੁਸੀਂ ਦੇਖ ਲਓ ਕਿ ਸਾਜ਼ਿਸ਼ ਕਿਸ ਤਰੀਕੇ ਨਾਲ ਰੱਖੀ ਜਾਂਦੀ ਹੈ ਕਿ ਇਹ ਜਿਹੜਾ ਏਰੀਆ ਹੈ 99% ਸਾਡਾ muslim bhaichara ਇਸ ਏਰੀਏ 'ਚ ਰਹਿੰਦਾ ਹੈ।
ਬਿਲਕੁਲ।
ਤੇ ਇਹਦੇ ਨੇੜੇ ਤੇੜੇ ਇਸ ਤਰੀਕੇ ਨਾਲ ਗਊ ਮਾਤਾ ਨੂੰ ਕੱਟ ਕੇ ਉਹਨਾਂ ਦੀਆਂ ਲੱਤਾਂ ਅਲੱਗ, ਪੈਰ ਅਲੱਗ, ਸਿਰ ਅਲੱਗ ਕਰਕੇ ਜਿਸ ਤਰੀਕੇ ਨਾਲ ਮਾਹੌਲ ਖਰਾਬ ਕਰਨ ਦੀ ਸਥਿਤੀ ਕੀਤੀ ਜਾਂਦੀ ਸੀ, ਉਹਨਾਂ ਨਾਲ ਉਸ ਲੋਕਾਂ ਨੂੰ ਮੈਂ ਕਹਿਣਾ ਚਾਹਾਂਗਾ, ਅਸੀਂ ਭਾਈ ਹਾਂ। ਇੰਨੀ ਬੇਰਹਿਮ ਦਿਲ ਦੇ ਨਾਲ ਗਾਂ ਮਾਂ ਨੂੰ ਵੱਢਿਆ, ਬੋਰਿਆਂ ਦੇ ਵਿੱਚ ਪਾਇਆ, ਖੱਲ ਨੂੰ ਉਤਾਰਿਆ ਗਿਆ ਹੈ ਕਿ ਉਹਦੇ ਵਿੱਚ ਇਨਸਾਨੀਅਤ ਨਾਮ ਦੀ ਚੀਜ਼ ਨਹੀਂ।
ਬਿਲਕੁਲ।
ਅਸੀਂ ਲੋਕਾਂ ਨੂੰ ਕਹਿੰਦੇ ਆ ਕਿ ਚਾਈਨਾ ਦੀ ਡੋਰ ਬੰਦ ਕਰੋ, ਬੰਦ ਕਰੋ। ਆਹ ਜਿਹੜੇ ਕੰਮ ਹੈ, ਇਹਦੇ ਵੱਲ ਵੀ ਆਪਾਂ ਲੋਕਾਂ ਨੂੰ ਧਿਆਨ ਦੇਣਾ ਪੈਣਾ।
ਬਿਲਕੁਲ।
ਕਿੱਡੀਆਂ ਕਿੱਡੀਆਂ ਛੁਰੀਆਂ, ਚਾਕੂ ਜਿਹੜਾ ਕਿ ਆਪਣੇ ਟਿੱਬਾ ਥਾਣੇ ਦੇ ਮੁਲਾਜ਼ਮ ਹੁਣ ਇੱਥੋਂ ਲੈ ਕੇ ਗਏ ਨੇ, ਉਸ ਬੰਦੇ ਨੂੰ ਵੀ ਲੈ ਕੇ ਗਏ ਨੇ। ਮੈਂ ਤਾਂ ਕਹਿੰਦਾ ਇਹੋ ਜਿਹੇ ਬੰਦਿਆਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਮੇਰੇ ਭਰਾ ਨੀਰਜ ਚੋਪੜਾ ਜੀ ਵੀ ਹਲੇ ਇੱਥੇ ਪਹੁੰਚ ਰਹੇ ਨੇ, ਉਹਨਾਂ ਨੂੰ ਫੋਨ ਕੀਤਾ ਹੈ। ਆਪਣੀ ਟੀਮ ਆ ਰਹੀ ਹੈ, ਸਾਰੀ ਟੀਮ ਦੇ ਨਾਲ ਬਣਦੀ ਕਾਰਵਾਈ ਜਿਹੜੀ ਬਣਦੀ ਕਾਰਵਾਈ ਜਿਹੜੇ ਦੋਸ਼ੀ ਦੇ ਉੱਤੇ ਕਰਵਾਵਾਂਗੇ।
ਜੀ, ਤੇ ਕੀ ਅਪੀਲ ਕਰਨਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਇਸ ਤਰ੍ਹਾਂ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ? ਕਿਉਂਕਿ ਇੱਕ ਧਾਰਮਿਕ ਮਹੱਤਵ ਹੈ, ਇੱਕ ਮੰਨ ਕੇ ਚੱਲੀਏ ਕਿ ਅਸੀਂ ਬਚਪਨ ਦੇ ਵਿੱਚ ਦੁੱਧ ਪੀਂਦੇ ਹਾਂ ਗਾਂ ਦਾ, ਤੇ ਉਹਨਾਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਨ੍ਹਾਂ ਵਾਸਤੇ ਸਿਰਫ ਇੱਕ ਖਾਣ ਦੀ ਆਈਟਮ ਜਿਹੜੀ ਬਣਦੀ ਜਾ
ਭਾਜੀ, ਅਸੀਂ ਇਕੱਲੇ ਥੋੜੀ ਨਾ ਪੀਂਦੇ ਆ, ਜਿਹੜਾ ਇਹਨੂੰ ਵੱਢ ਰਿਹਾ ਹੋਣਾ ਉਹਨੇ ਵੀ ਪੀਤਾ ਹੋਣਾ।
ਬਿਲਕੁਲ।
ਠੀਕ ਹੈ, ਉਹ ਜਿਹੜਾ ਉਸ ਦੁੱਧ ਦਾ ਕਰਜ਼ ਨਹੀਂ ਲਾਹ ਸਕਦਾ, ਉਹ ਆਪਣੀ ਮਾਂ ਨੂੰ ਹੀ ਵੱਢ ਕੇ ਖਾ ਰਿਹਾ, ਤੇ ਉਹਦੇ ਲਈ ਪਰਿਵਾਰ ਕੀ ਹੋਇਆ? ਕੋਈ ਵੈਲਿਊ ਨਹੀਂ ਭਾਜੀ ਉਹਦੇ ਲਈ, ਉਹਦੇ ਪਰਿਵਾਰ ਦੀ।
ਬਿਲਕੁਲ।
ਠੀਕ ਹੈ, ਇਹ ਤਾਂ ਹੈ ਨਹੀਂ ਰੋਹਿਤ ਅਰੋੜਾ ਜੀ ਇਕੱਲੇ ਦੁੱਧ ਪੀ ਕੇ ਵੱਡੇ ਹੋਏ ਨੇ, ਜਾਂ ਮੇਰੇ ਪੀਰ ਖੜੇ ਨੇ, ਜਦੋਂ ਕਿਸੇ ਮਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਆਈ ਹੈ ਤੇ ਗਾਂ ਦਾ ਦੁੱਧ ਪੀ ਪੀ ਕੇ ਹਰ ਇਨਸਾਨ ਵੱਡਾ ਹੋਇਆ।
ਮੈਂ ਫਿਰ ਤੁਹਾਨੂੰ ਇਹੀ ਕਹਿਣਾ ਚਾਹਾਂਗਾ ਕਿ ਮੇਰਾ ਇੱਥੇ 99% muslim bhaichara ਰਹਿੰਦਾ ਹੈ, ਕਿ ਉਹਨਾਂ ਦੇ ਆਲੇ ਦੁਆਲੇ ਇਹ ਕੰਮ ਕਰਕੇ ਸਾਡੇ ਭਾਈਚਾਰੇ ਦੇ ਵਿੱਚ ਫਿੱਕ ਪਵਾਉਣ ਵਾਲੇ ਦੇ ਉੱਤੇ ਬਣਦੀ ਕਾਰਵਾਈ ਕਰਵਾ ਕੇ ਸਖਤ ਤੋਂ ਸਖਤ ਕਾਰਵਾਈ ਕਰਵਾਵਾਂਗੇ, ਸਖਤ ਤੋਂ ਸਖਤ ਸਜ਼ਾ ਦਵਾਵਾਂਗੇ ਉਹਨੂੰ।
ਬਿਲਕੁਲ। ਜੀ। ਸੋ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਜਿਹੜੀ ਨਿਰੰਤਰ ਕੀਤੀ ਜਾਂਦੀ ਹੈ, ਉਹ ਕੁਝ ਮੁਸਲਿਮ ਭਾਈਚਾਰੇ ਦੇ ਭਰਾ ਵੀ ਸਾਡੇ ਨਾਲ ਜੁੜੇ ਨੇ, ਗੱਲਬਾਤ ਉਹਨਾਂ ਦੇ ਨਾਲ ਵੀ ਕਰਾਂਗੇ। भाईजान, क्या नाम है आपका?
महबूब अंसारी है।
अंसारी साहब, किस तरह से देखते हैं जो ये हरकत हुई है, बहुत ही दर्दनाक और शर्मनाक इस चीज को कह सकते हैं, क्या क्या कहना चाहिए?
ये जो इसमें तो जी एक सिस्टम बनाया इन्होंने, भाई इधर कॉलोनी है, मुसलमान है सारे, अब भाई अपने दूसरे आदमी आपस में कुछ गड़बड़ करवाने के लिए हो तो इसलिए ये जो है ना चाल सा होया है सारा काम।
जी।
पहले तो कुछ ऐसा नहीं हो रहा था, पहले भी हुआ था, फिर पहले भी ऐसे ही करा था उन लोगों ने, अब फिर वही काम कर दिया उन्होंने कि भाई मुसलमानों को यहाँ जितने भी मुसलमान हैं उनके ऊपर को कोई फिर पुलिस का दबाव पड़ेगा, पुलिस तो उठावेगी उनको, भाई जब ये नहीं पकड़े जाते तो मुसलमान को कहिए इन्होंने करा हुआ ये काम।
जी। एक मिनट। जी। जी। बिल्कुल बिल्कुल।
यही सिस्टम बनाया उन्होंने।
कितने लोग थे जिनके द्वारा ये काम किया जा रहा था?
ये पांच बंदे जी, पांच बंदे।
अच्छा।
ये थे पांच बंदे, तीन बंदे यहाँ थे मौके पे।
जी।
वो क्या है, जो एक बंदा पकड़ा गया वहाँ पे यहाँ से, वो उसमें वो बंदा कह रहा, कहता है हम लोग के यहाँ तीन बंदे थे।
अच्छा।
एक यहाँ पे गड्डी खड़ी हुई थी, कार।
अच्छा।
क्रेटा जी शायद।
ओके।
ठीक है जी, यहाँ पे कार खड़ी हुई थी, तो बंदा एक भाई अपना जो है ना मिट्टी वाले बंदे, ट्राली वाले, ये आए थे यहाँ पे, मिट्टी वुट्टी डालते रहते आगे, तो वो सामने अपने वहाँ अपने अंदर बैठे हुए थे।
हाँ। हाँ। ਓਕੇ। ਠੀਕ ਹੈ।
उन्होंने दो एक बंदा देखा इन्होंने अंदर आते हुए, कहते यार बंदा इधर कहाँ जा रहा है रात में, तो वो बंदे पीछे करते हुए यहाँ आ गए जी।
ਜੀ। ਹਾਂ। ਤੇ ਇਹ ਜਿਹੜੀ ਪਿੱਛੇ ਝੁੱਗੀ ਦਿਖਾ, ਇਹਦੇ ਵਿੱਚ ਜਿਹੜਾ ਸਾਰਾ ਕੰਮ ਕੀਤਾ ਜਾ ਰਿਹਾ ਸੀਗਾ?
ਹਾਂ, ਇਹ ਝੁੱਗੀ ਦੇ ਬਾਹਾਂ ਪਿੱਛੇ ਜੀ।
ਓਕੇ।
ਇਹ ਸਵੇਰੇ ਗਾਂ ਨੂੰ ਇੱਥੇ ਬੰਦ ਦਿੱਤੇ ਹੋਏ ਸੀ ਅੰਦਰ।
ਓਕੇ। ਤੇ ਇਹ ਜਿਹੜੀ ਵੱਢੀ, ਉਹ ਸਵੇਰੇ ਵੱਢੀ ਗਈ ਹੈ?
ਇਹ ਰਾਤ ਨੂੰ 12 ਵਜੇ ਕਰੀਬ ਵੱਢੀ ਗਈ ਹੈ ਜੀ।
ਰਾਤ ਨੂੰ 12। ਤੇ ਜਿਹੜੇ ਪੁਲਿਸ ਵਾਲੇ ਮੁਲਾਜ਼ਮ ਲੈ ਕੇ ਗਏ ਨੇ ਮੁਜਰਮਾਂ ਨੂੰ, ਕਦੋਂ ਲੈ ਕੇ ਗਏ ਨੇ?
ਹਾਂਜੀ, ਇਹ ਹਜੇ ਲੈ ਕੇ ਗਏ ਜੀ, ਅੱਧਾ ਅੱਧਾ ਘੰਟਾ ਕਰੀਬ ਹੋ ਗਿਆ।
ਠੀਕ ਹੈ। ਠੀਕ ਹੈ।
ਹਾਂਜੀ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਹੁਣ।
ਜੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਬਹੁਤ ਸ਼ਰਮਨਾਕ ਘਟਨਾ ਹੈ।
ਜੀ।
ਇਹੀ ਕਲੋਨੀ 'ਚ ਮੈਂ ਰਹਿੰਦਾ ਜੀ।
ਹੂੰ।
ਅੱਜ ਤੱਕ ਸਾਡਾ ਕੋਈ ਤੂੰ ਨਹੀਂ, ਅਸੀਂ ਜਾਂਦੇ ਹਾਂ, ਅਸੀਂ ਸਲਾਮ ਕਰਦੇ ਹਾਂ, ਕਹਿਣਗੇ ਉਸ ਦਾ ਜੀ ਸਤਿ ਸ਼੍ਰੀ ਅਕਾਲ।
ਹੂੰ।
ਇਹ ਤਾਂ ਨਾ ਇੱਕ ਇਹਨਾਂ ਨੇ ਚਾਲ ਬਣਾਈ ਆ ਵੀ ਆਪਾਂ ਇਹ ਇੱਥੇ ਮੁਸਲਮਾਨ ਕਲੋਨੀ ਹੈਗੀ ਆ, ਠੀਕ ਆ ਜੀ, ਵੀ ਇੱਥੇ ਆਪਾਂ ਇਹੋ ਜਿਹਾ ਕੰਮ ਕਰਕੇ ਨਿਕਲ ਜਾਂਗੇ ਤੇ ਗੱਲ ਸਾਰੀ ਇਹ ਕਲੋਨੀ ਦਾ ਹੈ ਜੀ।
ਹੂੰ। ਹੂੰ। ਬਿਲਕੁਲ ਜੀ। ਵਿਸ਼ਾਲ ਠਾਕੁਰ ਜੀ ਸਾਡੇ ਨਾਲ ਜੁੜੇ ਨੇ। ਵਿਸ਼ਾਲ ਜੀ, ਬੜੀ ਦਰਦਨਾਕ ਘਟਨਾ ਆ, ਸ਼ਾਇਦ ਇੱਕ ਧਰਮ ਵਿਸ਼ੇਸ਼ ਨੂੰ ਟਾਰਗੇਟ ਵੀ ਕੀਤਾ ਜਾਏਗਾ, ਤੁਸੀਂ ਕਿਸ ਤਰ੍ਹਾਂ ਦੇ?
देखो जी, जय श्री राम, हर महादेव, गौ माता की जय। देखो, जैसे कि आपको पता है कि ये घटना तो रोज का है, हमारे लिए कहानी नवा नहीं है।
ਹੂੰ। ਹੂੰ।
कभी हम लोग जलंधर में पकड़ते हैं, कभी खन्ना में पकड़ते हैं, कभी कहीं पकड़ते हैं।
ਹੂੰ।
तो इनकी टीम है, टीम ऐसे है भाई, ये टारगेट करते हैं, अभी जो इनका टारगेट भी नशेरी को टारगेट करते हैं।
ਹੂੰ।
1000-1500 रुपए दे के कोई लवारिस गाय चल रही है रास्ते में, उसको पकड़ के तो इस सुनसान जगह पे बांध लेंगे। उसके बाद में रात को इनकी टीम आती है, ठीक है, रात को इसको काटते हैं, पैक करते हैं और आगे पार्सल कर देते हैं। अभी ताजपुर रोड से हमने 5 टन गौ मांस पकड़ा था। तो ऐसे ही जगहों पे काट के और सारे जगह इकट्ठा करके मचिया अपना जहाँ भी इनका ठिकाना है और यहाँ से आगे भेजने का काम करते हैं। ये जो काटे हैं, मैं आपको बता दूं, ये लोकल खाने के लिए काटे हैं। लोकल आप समझ गए, जैसे जहाँ पे आपका काली कोई ढाबा हो गया, जहाँ भी इनका सिस्टम है, ये लोग खाता है, ठीक है।
जी, जी। कोई ढाबा हो गया,
तो ये लोकल के लिए है, कोई बाहर के लिए नहीं है। और ऐसे ऐसे घटना वो दिन पर दिन ज्यादा हो रही है। इस पे पुलिस को जो है काम करना चाहिए। और सभी को से विनती है मेरी कि ये चिल्लाने से और अभी ढिंढोरा पीटने से गौ हत्या बंद नहीं होगा, सबको रोड पे उतरना पड़ेगा। गाय के लिए देखना।
कैसे रुकेगा ये सिलसिला, रुकेगा कैसे आपके हिसाब?
देखिए, जब तक अपने जो सनातनी है इकट्ठा नहीं होंगे, तब तक ये सिलसिला चलता रहेगा। जब तक अपने आपस में एकता नहीं होगा, आपस में भाईचारा नहीं बनेगा, तब तक ये सिलसिला चलती रहेगी।
ਜੀ।
ਜੀ।
ਸੋ ਗੱਲਬਾਤ ਪੁਲਿਸ ਸਟੇਸ਼ਨ ਜਾ ਕੇ ਮੁਲਾਜ਼ਮਾਂ ਦੇ ਨਾਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੀ ਬਣਦੀ ਕਾਰਵਾਈ ਹੈ ਜਿਹੜੀ ਉਹ ਅਮਲ ਦੇ ਵਿੱਚ ਕਿਸ ਤਰ੍ਹਾਂ ਲਿਆਂਦੀ ਜਾਏਗੀ। ਤਦ ਤੱਕ ਜੁੜੇ ਰਹੋ ਪ੍ਰਾਈਮ ਸਵੇਰਾ ਦੇ ਨਾਲ। ਹਾਂਜੀ ਭਾਜੀ, ਅੱਜ ਸਵੇਰੇ ਸਵੇਰੇ ਇੱਕ ਦਰਦਨਾਕ ਘਟਨਾ ਜਿਹੜੀ ਦੇਖਣ ਨੂੰ ਮਿਲੀ ਹੈ।
ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਆਪਾਂ ਇਹ ਕਹਿੰਦੇ ਆ, ਜਿਹੜੀ ਆਪਾਂ ਮਾਂ ਦਾ ਦੁੱਧ ਪੀਂਦੇ ਆ, ਠੀਕ ਆ, ਜਦੋਂ ਆਪਾਂ ਉਹਨੂੰ ਹੀ ਕੱਟਣਾ ਸ਼ੁਰੂ ਕਰ ਦਿੰਦੇ ਆ ਨਾ, ਆਪਾਂ ਉਹਨੂੰ ਕਿਸੇ ਕੌਮ ਦਾ ਨਹੀਂ ਕਹਿ ਸਕਦੇ, ਉਹ ਇੱਕ ਗੱਦਾਰ ਆ ਮਾਂ ਦਾ, ਠੀਕ ਆ। ਜਿਹੜੀ ਮਾਂ ਦਾ ਆਪਾਂ ਦੁੱਧ ਪੀਂਦੇ ਆ, ਆਪਾਂ ਉਹਨੂੰ ਹੀ ਕੱਟਣਾ ਸ਼ੁਰੂ ਕਰ ਦਿੰਦੇ ਆ। ਇਹ ਸ਼ੈਤਾਨ ਨੂੰ ਨਾ ਮੈਂ ਕਹਿੰਦਾ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਕਿਉਂਕਿ ਜਿਹੜੇ ਮੇਰੇ ਭਰਾ ਇੱਥੇ ਆਏ ਨੇ, ਠੀਕ ਆ, ਇਹ ਸੋਚ ਕੇ ਆਏ ਨੇ, ਕਿਉਂਕਿ ਇਹ ਕਿਸੇ ਗਾਂ ਦਾ ਦੁੱਧ ਵੀ ਪੀਂਦੇ ਨੇ, ਮਾਂ ਦਾ ਆਪਣੇ ਦੇਖੋ ਸਤਿਕਾਰ ਕਰਦੇ ਨੇ। ਜਿਹੜੇ ਹਿੰਦੂ ਸਮਾਜ ਤੋਂ ਆਏ ਨੇ, ਉਹ ਇਸ ਲਈ ਸਤਿਕਾਰ ਕਰਦੇ ਨੇ, ਇਹਨਾਂ ਦਾ ਦੁੱਧ ਪੀਂਦੇ ਨੇ, ਇਹਨਾਂ ਤੋਂ ਹੀ ਬੜੇ ਹੋਏ ਨੇ। ਪਰ ਜਿਹੜੇ ਕੱਟਦੇ ਨੇ ਇਹ ਲੋਕ, ਇਹ ਸੋਚਦੇ ਨਹੀਂ ਅਸੀਂ ਮਾਂ ਦਾ ਹਿਰਦਾ ਕੱਟਦੇ ਪਏ ਨੇ, ਜਿਹੜੇ ਆ ਥੋੜੇ ਜਿਹੇ ਚੰਦ ਪੈਸਿਆਂ ਲਈ। ਇਹ ਚੰਦ ਪੈਸਿਆਂ ਲਈ ਇਹ ਲੋਕ ਕਰਦੇ ਨੇ ਇਹ ਚੀਜ਼, ਇਹਨਾਂ ਦਾ ਕੋਈ ਰੂਪ ਨਹੀਂ ਹੈਗਾ। ਮੈਂ ਤਾਂ ਇਹਨਾਂ ਪ੍ਰਸ਼ਾਸਨ ਤੋਂ ਵੀ ਇੱਕ ਮੰਗ ਕਰਦਾ ਸੀ ਤਾਂ ਇੰਨੀ ਇੰਨੀ ਦੇਰ ਹੋ ਗਈ, ਕਦੀ ਉੱਥੋਂ ਗਾਵਾਂ ਚੱਕ, ਕਦੀ ਇੱਥੋਂ। ਇਹੋ ਜਿਹੇ ਲੋਕਾਂ ਨੂੰ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਪੁਲਿਸ ਪ੍ਰਸ਼ਾਸਨ ਲੈ ਗਈ ਆ, ਪਰ ਅਸੀਂ ਇਹਨਾਂ ਨੂੰ ਕਹਿੰਦੇ ਆ ਇਹੋ ਜਿਹਾ ਪਰਚਾ ਦਰਜ ਕੀਤਾ ਜਾਵੇ ਜਿਹੜੇ ਜੇਲ੍ਹਾਂ ਚੋਂ ਬਾਹਰ ਨਾ ਆ ਸਕਣ। ਕਿਸੇ ਦੀ ਮਾਂ ਦਾ ਜਦੋਂ ਹਿਰਦਾ ਕਰਦੇ ਆ, ਹੈ ਤਾਂ 300 ਕਤਲ ਹੀ ਨਾ, ਜਾਂ ਗਾਂ ਦਾ ਹੋਵੇ ਜਾਂ ਮਾਂ ਦਾ ਹੋਵੇ, ਕਤਲ ਤਾਂ ਕਤਲ ਆ। ਇਹਦੀ ਕਤਲ ਦੀ ਸਜ਼ਾ 302 ਹੀ ਹੋਣੀ ਚਾਹੀਦੀ ਆ, ਜਿਹੜੀ ਇਹ ਜੇਲ੍ਹਾਂ ਦੇ ਵਿੱਚ ਹੀ ਰੁਲਣ।
ਜੀ, ਕੀ ਲੱਗਦਾ ਪ੍ਰਸ਼ਾਸਨ ਦਾ ਕੋਈ ਡਰ ਖੌਫ ਰਹਿ ਨਹੀਂ ਗਿਆ ਜਾਂ ਫਿਰ ਸਮਾਜਿਕ ਦੇ ਵਿੱਚ ਅਸ਼ਾਂਤੀ ਜਿਹੜੀ ਹੈ ਉਹ
ਭਾਜੀ, ਇਹ ਜਿਹੜੇ ਆਪਾਂ ਲੋਕ, ਜਿਹੜੇ ਇੱਕ ਭਾਈਚਾਰਾ ਤੁਰਿਆ ਫਿਰਦਾ ਨਾ, ਇਹ ਉਹਨਾਂ ਨੂੰ ਖਰਾਬ ਕਰਨ ਦੇ ਨੇ। ਇਹਨਾਂ ਦਾ ਇੱਕ ਰੂਪ ਨਹੀਂ ਹੈਗਾ, ਕੋਈ ਰੂਪ ਨਹੀਂ ਹੈ, ਇਹ ਸ਼ੈਤਾਨ ਨੇ।
ਇਹਨਾਂ ਦੀ ਕੋਈ ਜਾਤ
ਤੇ ਇੱਕ ਮਿੰਟ, ਇਹਨਾਂ ਦੀ ਜਾਤ ਤਾਂ ਵੈਸੇ ਹੀ ਨਹੀਂ ਹੈਗੀ। ਜਦੋਂ ਇਹ ਕੰਮ ਆਪਣੀ ਮਾਂ ਨੂੰ ਹੀ ਕੱਟਣ ਲੱਗ ਗਏ, ਇਹਨਾਂ ਦੀਆਂ ਕਾਹਦੀਆਂ ਜਾਤਾਂ ਨੇ? ਇੱਕ ਦੂਜੇ 'ਚ ਨਾ ਭੈਮ ਪਾਣਾ ਚਾਹੁੰਦੇ ਨੇ, ਹਿੰਦੂ ਸਿੱਖ ਮੁਸਲਮਾਨ ਉਹਨਾਂ ਨੂੰ ਲੜਾਉਣਾ ਚਾਹੁੰਦੇ ਨੇ। ਇਹਨਾਂ ਤੋਂ ਮੈਂ ਕਹਿੰਦਾ, ਤਾਂ ਹੀ ਕਹਿੰਦਾ 302 ਦੀ ਸਜ਼ਾ ਹੋਣੀ ਚਾਹੀਦੀ, ਤੇ ਪਰਚਾ ਹੋਵੇ, ਉਮਰ ਕੈਦ ਕੱਟਣ, ਪਤਾ ਲੱਗੇ ਇਹਨਾਂ ਨੂੰ।
ਸੁਣਨ 'ਚ ਇਹ ਵੀ ਆਇਆ ਕਿ ਗਊ ਮਾਤਾ ਜਿਹੜੀ ਹੈ ਉਹ ਪ੍ਰੈਗਨੈਂਟ ਸੀਗੀ ਤੇ ਹੱਤਿਆਵਾਂ ਫਿਰ ਇੱਕ ਨਹੀਂ, ਟੈਕਨੀਕਲੀ ਦੋ ਹੋ ਜਾਂਦੀਆਂ।
ਭਾਜੀ ਦੇਖੋ, ਮੈਂ ਤਾਂ ਪਹਿਲਾਂ ਕਹਿ ਕੇ ਹਟਿਆ, ਮਾਂ ਦਾ ਜਦੋਂ ਹਿਰਦਾ ਕੱਟਿਆ ਜਾਊਗਾ, ਹੁਣ ਬੱਚਾ ਉਹਦੇ ਪੇਟ ਦੇ ਵਿੱਚ ਆ, ਵਾਕਈ ਹੱਤਿਆ ਦੋ ਹੋ ਗਈ, ਠੀਕ ਹੈ ਨਾ? ਜਦੋਂ ਇਨਸਾਨ ਦੀ ਆਪਾਂ ਜੇ ਧਾਰਾ ਤੇ 302 ਲਾ ਸਕਦੇ ਹਾਂ, ਤੇ ਜਦੋਂ ਗਾਂ ਪੂਰੀ ਮਾਰੀ ਗਈ ਆ, ਉਹਦੇ ਤੇ ਵੀ 302 ਲੱਗਣੀ ਚਾਹੀਦੀ ਹੈ।
ਕੀ ਪੂਰਾ ਮਾਮਲਾ ਹੈ ਜੀ? ਅੱਜ ਇੱਥੇ ਪਹੁੰਚੇ ਹੋ, ਗਊ ਹੱਤਿਆ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਸਾਨੂੰ ਸਵੇਰੇ ਜੀ 7:30 ਵਜੇ ਇੱਥੇ ਮਿਲੀ ਸੀ ਆਪਣੀ ਇਤਲਾਹ ਵੀ ਉੱਥੇ ਫਲਾਣੀ ਜਗ੍ਹਾ ਗਊ ਮਾਤਾ ਦੀ ਹੱਤਿਆ ਹੋਈ ਆ ਤੇ ਉੱਥੇ ਤੁਸੀਂ ਪਹੁੰਚੋ। ਅਸੀਂ ਮੌਕੇ ਤੇ ਆਪ ਮੁਲਾਜ਼ਮ ਲੈ ਕੇ, ਸਰਕਾਰੀ ਗੱਡੀ ਲੈ ਕੇ ਮੈਂ ਇੱਥੇ ਪਹੁੰਚਾ। ਮੌਕੇ ਤੇ ਦੇਖਿਆ ਇੱਕ ਗਊ ਮਾਤਾ ਦਾ ਜਿਹੜਾ ਲਾਸ਼ ਸੀ, ਉਹਦੀ ਮਾਸ ਮੂਸ ਇੱਕ ਸਾਈਡ ਤੋਂ ਵੱਢਿਆ ਪਿਆ ਆ ਤੇ ਬੋਰੇ 'ਚ ਥੋੜ੍ਹਾ ਬਹੁਤਾ ਪਾਇਆ ਤੇ ਬੰਦਾ ਇੱਕ ਪਬਲਿਕ ਨੇ ਫੜਿਆ ਹੋਇਆ ਸੀ, ਉਹ ਅਸੀਂ ਅਰੈਸਟ ਕਰ ਲਿਆ। ਉਸ ਤੋਂ ਬਾਅਦ ਸਾਰੀ ਵੈਰੀਫਾਈ ਕਰਕੇ ਜੋ ਵੀ ਕਾਰਵਾਈ ਹੋਊਗੀ ਪੂਰੀ, ਉਹ ਅਮਲ 'ਚ ਲਿਆਂਦੀ ਜਾਊਗੀ।
ਇਹ ਸੂਚਨਾ ਕਿਹਦੇ ਵੱਲੋਂ ਦਿੱਤੀ ਗਈ ਸੀ ਤੁਹਾਨੂੰ?
ਇਹ ਪਬਲਿਕ ਵੱਲੋਂ ਦਿੱਤੀ ਗਈ ਸੀ।
ਜੀ, ਤੇ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਅਮਲ ਦੇ ਵਿੱਚ ਲਿਆਂਦੀ ਜਾਏਗੀ?
ਜੋ ਵੀ ਧਾਰਾ ਜਿਹਦੀ ਕਾਰਵਾਈ ਬਣਦੀ ਆ, ਉਹ ਹਿਸਾਬ ਨਾਲ ਲਿਆਂਦੀ ਜਾਊਗੀ।
ਜੀ, ਇੱਕ ਚੀਜ਼ ਇਹ ਵੀ ਦੇਖਣ ਨੂੰ ਮਿਲੀ ਹੈ ਕਿ ਗਊ ਜਿਹੜੀ ਹੈ ਉਹ ਪ੍ਰੈਗਨੈਂਟ ਹੈ ਤੇ ਉਸ ਹਿਸਾਬ ਨਾਲ ਫਿਰ ਧਾਰਾਵਾਂ 'ਚ ਵਾਧਾ ਹੋਏਗਾ।
ਇਹ ਸਾਰੇ ਡਾਕਟਰ ਸਾਹਿਬ ਇਹ ਗਊ ਮਾਤਾ ਦਾ ਪੋਸਟਮਾਰਟਮ ਕਰਾ ਕੇ ਜੋ ਵੀ ਇਹਦਾ ਹੋਊਗਾ, ਜੇ ਪ੍ਰੈਗਨੈਂਟ ਹੈਗੀ, ਉਸ ਹਿਸਾਬ ਨਾਲ ਜੋ ਵੀ ਵਾਧਾ ਬਣਦਾ ਉਹ ਕਾਰਵਾਈ ਅਮਲ 'ਚ ਹੋਏਗੀ।
ਜੀ, ਕੀ ਲੱਗਦਾ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਰੁਕ ਕਿਉਂ ਨਹੀਂ ਰਹੀਆਂ? ਪ੍ਰਸ਼ਾਸਨ ਦਾ ਡਰ ਕਿਤੇ ਨਾ ਕਿਤੇ ਇਸ ਤਰ੍ਹਾਂ ਦੇ ਮੁਜਰਮਾਂ ਦੇ ਮਨਾਂ ਦੇ ਵਿੱਚ ਕੱਟ ਰਿਹਾ?
ਨਹੀਂ, ਅਸੀਂ ਤਾਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਆਪਣੇ ਇਲਾਕੇ 'ਚ ਨਾ ਹੋਵੇ, ਪਰ ਫਿਰ ਵੀ ਜੇ ਕੋਈ ਵਾਰਦਾਤ ਹੁੰਦੀ ਹੈ, ਜਿਹੜੇ ਬੰਦਿਆਂ ਦਾ ਨਾਂ ਸਾਹਮਣੇ ਆਇਆ, ਇਹਨਾਂ ਨੂੰ ਅਸੀਂ ਫੜ ਕੇ ਤੁਰੰਤ ਜੇਲ੍ਹ ਨੂੰ ਹਵਾਲਾ ਜੇਲ੍ਹ ਦੇ ਵਿੱਚ ਭੇਜਾਂਗੇ ਇਹਨਾਂ ਨੂੰ।
चंद्रवंशी।
ਤੁਸੀਂ ਇੱਥੇ ਸੀਗੇ?
नहीं, मैं यहाँ पे नहीं था। मुझे सुबह 5:30 में सूचना मिला कि ऐसी ऐसी बात हुई है इस घटना। मैं जब वहाँ पे आया तो देखा कि मौके ते सब बंदे जो फड़े थे वो लाए गए यहाँ, उससे बयान लिया गया, वो बताया तीन बंदे का नाम लिया है। नाम तो मैं बता नहीं सकता हूँ, लेकिन ये है ना, क्योंकि मुझे याद नहीं है।
ਤੇ क्यों नहीं बता सकते? क्यों नहीं बता सकते?
ਕਾਰਨ ਕੀ ਹੈ ਨਾਮ ਨਹੀਂ?
क्यों बता?
नहीं बता क्यों नहीं सकता, क्यों मेरे को याद नहीं है उस नाम को। वो नाम जो फड़ा गया है बंदा, वो नाम बताएगा।
ਅੱਛਾ ਜੀ। ਜੀ।
ਇਹ ਕਿਸੇ ਧਰਮ ਵਿਸ਼ੇਸ਼ ਨਾਲ ਸੰਬੰਧਿਤ ਸੀਗੇ ਲੋਕ ਜਿਹਨਾਂ ਵੱਲੋਂ ਇਹ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ?
ताइब की क्या नाम बता रहा था वो? हाँ, वो लोग बता रहा था कि आपस में हम लोग एक हैं, लेकिन वो बयान देगा, हमें तो उसके बारे में पता नहीं।
ਕਿਸ ਕਿਸ ਧਰਮ ਨਾਲ ਸੰਬੰਧਿਤ ਸੀਗੇ?
वो जो बंदे भागे हैं उसके साथ संबंध था वो।
ਕਿੰਨੇ ਆਦਮੀ ਸੀਗੇ ਗਿਣਤੀ ਚ ਕੁੱਲ?
वो बता तो रहे कि 5 आदमी थे, उसमें 3 का वो नाम दस रहे हैं, लेकिन क्या वो नाम बता वही बताएगा, मैं तो नाम जानता भी नहीं हूँ।
ਹਾਂ, ਓਕੇ
ਰਾਤ ਕਿੰਨੇ ਵਜੇ ਦੀ ਘਟਨਾ ਹੈ?
ये रात को 12 बजे घटना है, लेकिन मैं कुछ नहीं, मैंने एक सुबह सूचना मिली 5:30 बजे।
ਠੀਕ ਹੈ ਜੀ, ਓਕੇ।
ਜੀ।
ਕੁਝ ਨਹੀਂ ਜਾਣਦੇ।
ਸੋ ਪੂਰੀ ਗੱਲਬਾਤ ਨੂੰ ਤੁਸੀਂ ਸੁਣਿਆ ਕਿਸ ਤਰ੍ਹਾਂ ਇਸ ਘਿਨੌਣੀ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇੱਕ ਜਿਹੜਾ ਮੁਜਰਮ ਹੈ ਉਹਨੂੰ tibba road ਪੁਲਿਸ ਸਟੇਸ਼ਨ ਵੱਲੋਂ ਅਰੈਸਟ ਜਿਹੜਾ ਉਹ ਕਰ ਲਿਆ ਗਿਆ ਔਰ ਦੋ ਮੁਜਰਮ ਜਿਹੜੇ ਉਹ ਫਰਾਰ ਦੱਸੇ ਜਾ ਰਹੇ ਨੇ। ਇਸ ਪੂਰੇ ਮਾਮਲੇ ਦੇ ਵਿੱਚ ਕਿਸ ਤਰ੍ਹਾਂ ਦੀ ਕਾਰਵਾਈ ਬਣਦੀ ਹੈ ਇਹ ਹੁਣ ਵੇਖਣਾ ਰਹੇਗਾ ਔਰ ਪੁਲਿਸ ਵੱਲੋਂ ਆਸ਼ਵਾਸਨ ਦਿੱਤਾ ਗਿਆ ਕਿ ਬਣਦੀ ਕਾਰਵਾਈ ਹੈ ਜਿਹੜੀ ਉਹ ਜ਼ਰੂਰ ਅਮਲ ਦੇ ਵਿੱਚ ਲਿਆਂਦੀ ਰਹੇਗੀ। ਨਵੀਆਂ ਤੇ ਤਾਜ਼ਾ ਅਪਡੇਟਸ ਲਈ ਤੁਸੀਂ ਜੁੜੇ ਰਹੋ ਪ੍ਰਾਈਮ ਸਵੇਰਾ ਦੇ ਨਾਲ। ਧੰਨਵਾਦ।